ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ 'ਚ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਜਿਹੜੇ ਚਿਹਰੇ ਉੱਤੇ ਦਾਗ ਧੱਬੇ, blemishes, HyperPigmentation ਹੋ ਜਾਂਦੀ ਆ, ਛਾਈਆਂ ਹੋ ਜਾਂਦੀਆਂ, ਤੇ ਉਹਦੇ ਕੀ ਕਾਰਨ ਹੁੰਦੇ ਤੇ ਉਹਨੂੰ ਕਿੱਦਾਂ ਆਪਾਂ ਠੀਕ ਕਰ ਸਕਦੇ ਹਾਂ। ਖਾਸ ਕਰਕੇ ਜਿਹੜੀਆਂ ਮਾਤਾਵਾਂ ਭੈਣਾਂ ਹੁੰਦੀਆਂ, ਉਹਨਾਂ ਨੂੰ ਬਲੈਮਿਸ਼ਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਹਦੇ ਬਹੁਤ ਸਾਰੇ ਕਾਰਨ ਹੁੰਦੇ ਆ। ਤੇ ਅੱਜ ਕੱਲ੍ਹ ਕੋਈ ਵੀ ਬੰਦਾ ਹੋਵੇ ਜਾਂ ਔਰਤ ਹੋਵੇ, ਉਹ ਸਾਰੇ ਚਾਹੁੰਦੇ ਆ ਵੀ ਸਾਡਾ ਜਿਹੜਾ ਚਿਹਰਾ ਸਾਫ਼ ਲੱਗੇ। ਬਾਕੀ ਜਿਹੜਾ ਕੁਦਰਤ ਨੇ ਰੰਗ ਰੂਪ ਬਣਾਇਆ ਉਹ ਤਾਂ ਬਣਾਇਆ ਬਣਾਇਆ, ਤੇ ਜਿਹੜਾ ਕੁਦਰਤ ਨੇ ਬਣਾਇਆ ਉਹਨੂੰ ਸਹੀ ਢੰਗ ਦੇ ਨਾਲ ਕਿੱਦਾਂ ਆਪਾਂ ਰੱਖਣਾ ਆ, ਤੇ ਉਹਦੇ ਵਿੱਚ ਅਸੀਂ ਕੁਝ ਚੀਜ਼ਾਂ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਬਹੁਤ ਬਹੁਤ thank you, ਤੁਸੀਂ ਮੇਰੀ ਵੀਡੀਓਜ਼ ਦੇਖਦੇ ਆ। ਇਸ ਚੈਨਲ ਦੇ ਉੱਤੇ ਤੁਹਾਨੂੰ ਨੇਚਰਲ ਤਰੀਕੇ ਨਾਲ ਕਿੱਦਾਂ ਤੰਦਰੁਸਤ ਰਹਿ ਸਕਦੇ ਆ, ਫਿੱਟ ਰਹਿ ਸਕਦੇ ਦੱਸਿਆ ਜਾਂਦਾ, ਘਰੇਲੂ ਚੀਜ਼ਾਂ ਨਾਲ ਕਿੱਦਾਂ ਤੁਸੀਂ ਆਪਣੇ ਆਪ ਨੂੰ ਹੈਲਦੀ ਰੱਖ ਸਕਦੇ ਹੋ ਉਹਦੇ ਬਾਰੇ ਦੱਸਿਆ ਜਾਂਦਾ। ਤੇ ਇਸ ਚੈਨਲ ਨੂੰ ਜਰੂਰ ਤੁਸੀਂ ਸਬਸਕ੍ਰਾਈਬ ਕਰ ਲਿਓ। ਦੋਸਤੋ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਵੀ ਕੁਦਰਤ ਨੇ ਜਿਹੜਾ ਵੀ ਰੰਗ ਰੂਪ ਦਿੱਤਾ, ਚਾਹੇ ਕਾਲਾ ਹੈ ਚਾਹੇ ਗੋਰਾ, ਉਹਨੇ ਪਰਫੈਕਟ ਬਣਾਇਆ ਹੁੰਦਾ, ਲੇਕਿਨ ਤੁਸੀਂ ਉਹਨੂੰ ਵਿਗਾੜ ਲੈਂਦੇ ਆ ਕਈ ਤਰ੍ਹਾਂ ਦੀਆਂ ਗਲਤੀਆਂ ਕਰਕੇ। ਨੰਬਰ 1 ਜਿਹੜਾ ਕਾਰਨ ਹੁੰਦਾ ਕਿ ਚਿਹਰੇ ਦੇ ਉੱਤੇ ਜਿਹੜੀਆਂ ਪਿੰਪਲਸ ਵਗੈਰਾ ਹੁੰਦੀਆਂ, ਐਕਨੀ ਹੁੰਦੀਆਂ, ਉਹਨੂੰ ਪ੍ਰੈਸ ਕਰਨਾ ਸ਼ੁਰੂ ਕਰ ਦਿੰਦੇ। ਉਹਦੇ ਨਾਲ ਜਦੋਂ ਉਹ ਪਿੰਪਲ ਹਟਦੀ ਆ ਤੇ ਦਾਗ ਧੱਬੇ ਪੈ ਜਾਂਦੇ। ਖਾਸ ਕਰਕੇ ਜਿਹੜੇ ਟੀਨੇਜਰਸ ਹੁੰਦੇ ਨੇ, ਜਦੋਂ ਹਾਰਮੋਨਸ ਪ੍ਰੋਡਿਊਸ ਹੁੰਦੇ ਬਾਡੀ ਦੇ ਵਿੱਚ, ਮੇਲ ਹਾਰਮੋਨਸ ਕਹਿ ਲਓ ਜਾਂ ਫੀਮੇਲਸ ਹਾਰਮੋਨ ਕਹਿ ਲਓ, ਤੇ ਉਦੋਂ ਫੈਂਸੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਬਾਡੀ ਦੇ ਉੱਤੇ। ਤੇ ਜਦੋਂ ਉਹ ਫੈਂਸੀ ਨੂੰ ਪ੍ਰੈਸ ਕਰ ਦਿੰਦੇ ਆ ਤੇ ਉਹਦਾ ਜਿਹੜਾ ਐਂਡ ਹੁੰਦਾ ਉਹ ਇੱਕ ਦਾਗ ਧੱਬਾ ਰਹਿ। ਇਸ ਕਰਕੇ ਜਿਹੜਾ ਤੁਹਾਡੇ ਚਿਹਰੇ ਦੇ ਉੱਤੇ ਪਿੰਪਲਸ ਵਗੈਰਾ ਹੁੰਦੀਆਂ, ਉਹਨਾਂ ਨੂੰ ਛੇੜਖਾਨੀ ਨਹੀਂ ਕਰਨੀ ਚਾਹੀਦੀ। ਪਾਣੀ ਜ਼ਿਆਦਾ ਪੀਣਾ ਚਾਹੀਦਾ ਆ, ਪਾਣੀ ਦੇ ਨਾਲ ਹੀ ਉਹਨਾਂ ਨੂੰ ਵਾਸ਼ ਕਰ ਲੈਣਾ ਚਾਹੀਦਾ ਫੇਸ ਨੂੰ, ਨਾ ਕਿ ਉਹਨਾਂ ਨੂੰ ਪ੍ਰੈਸ ਕਰਨਾ ਚਾਹੀਦਾ, ਨਹੀਂ ਤਾਂ ਫਿਰ ਉਹਨਾਂ ਦਾ ਦਾਗ ਧੱਬਾ ਬਣ ਜਾਂਦਾ। ਸੈਕੰਡ ਜਿਹੜੀ ਚੀਜ਼ ਹੁੰਦੀ ਹੈ ਵੀ ਸਨਸਕਰੀਨ ਦਾ ਯੂਜ਼ ਨਾ ਕਰਨਾ। ਜਦੋਂ ਤੁਸੀਂ ਕਦੀ ਵੀ ਆਪਣੇ ਘਰ ਤੋਂ ਬਾਹਰ ਜਾਂਦੇ, ਡਾਇਰੈਕਟਲੀ ਜਿਹੜੀ ਸਨਲਾਈਟ ਹੁੰਦੀ ਜਦੋਂ ਚਿਹਰੇ 'ਤੇ ਪੈਂਦੀ ਹੈ, ਤੇ ਜਿਹੜਾ ਮਲੈਨਿਨ ਹੁੰਦਾ, ਜਿਹਦਾ ਕੰਮ ਕੀ ਹੁੰਦਾ, ਇੱਕ ਤਰ੍ਹਾਂ ਜਿਹੜਾ ਕਲਰ ਹੁੰਦਾ ਸਕਿਨ ਦਾ, ਮਤਲਬ ਜਿਹਨੂੰ ਆਪਾਂ ਕਾਲਾ ਰੰਗ ਕਹਿੰਦੇ, ਉਹ ਮਲੈਨਿਨ ਕਰਕੇ ਹੁੰਦਾ। ਤੇ ਜਦੋਂ ਸਨਲਾਈਟ ਚਿਹਰੇ ਦੇ ਉੱਤੇ ਪੈਂਦੀ ਤੇ ਬਹੁਤ ਹੀ ਜ਼ਿਆਦਾ ਐਕਸੈਸ ਦੇ ਵਿੱਚ ਪ੍ਰੋਡਿਊਸ ਹੋਣਾ ਸ਼ੁਰੂ ਹੋ ਜਾਂਦਾ, ਤੇ ਉਹ ਇੱਕ ਤਰ੍ਹਾਂ ਤੁਹਾਡੀ ਸਕਿਨ ਦੇ ਉੱਤੇ, ਫੇਸ ਦੇ ਉੱਤੇ ਜੰਮ ਜਾਂਦਾ, ਜਿਹੜੀਆਂ ਛਾਈਆਂ ਦਾ ਰੂਪ ਧਾਰਨ ਕਰ ਲੈਂਦਾ। ਇਸ ਕਰਕੇ ਤੁਸੀਂ ਜਦੋਂ ਵੀ ਘਰੋਂ ਬਾਹਰ ਨਿਕਲਦੇ ਆ, ਡਾਇਰੈਕਟਲੀ ਸਨਲਾਈਟ ਤੁਹਾਡੇ ਫੇਸ ਦੇ ਉੱਤੇ ਨਹੀਂ ਪੈਣੀ ਚਾਹੀਦੀ। ਅਗਰ ਤੁਸੀਂ ਯਾਨੀ ਕਿ ਧੁੱਪ ਵਗੈਰਾ ਸੇਕਣੀ ਤਾਂ ਪਿੱਠ ਕਰਕੇ ਸੇਕਣੀ ਚਾਹੀਦੀ, ਵਿਟਾਮਿਨ ਡੀ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਆ। ਡਾਇਰੈਕਟਲੀ ਜਦੋਂ ਚਿਹਰੇ ਦੇ ਉੱਤੇ ਸੂਰਜ ਦੀ ਲਾਈਟ ਪੈਂਦੀ ਹੈ ਤੇ ਉਹਦੇ ਨਾਲ ਜਿਹੜਾ ਛਾਈਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਤੁਸੀਂ ਸਨਸਕਰੀਨ ਦੀ ਵਰਤੋਂ ਚਿਹਰੇ ਵਾਸਤੇ ਕਰ ਸਕਦੇ ਹੋ। ਜਿਹੜਾ ਕਾਰਨ ਹੁੰਦਾ ਹੈਗਾ ਚਿਹਰੇ ਤੇ ਦਾਗ ਧੱਬਿਆਂ ਦਾ, ਉਹ ਹੈਗਾ ਤੁਸੀਂ ਬਹੁਤ ਹੀ ਜ਼ਿਆਦਾ ਜਿਹੜੇ ਗਲਤ ਸਕਿਨ ਦੇ ਪ੍ਰੋਡਕਟ ਯੂਜ਼ ਕਰਦੇ ਆ, ਕਿਉਂਕਿ ਅੱਜ ਕੱਲ੍ਹ ਅਸਲੀ ਨਕਲੀ ਦਾ ਪਤਾ ਨਹੀਂ ਲੱਗਦਾ ਹੈਗਾ। ਬਹੁਤ ਹੀ ਜ਼ਿਆਦਾ ਓਵਰ ਕੈਮੀਕਲਸ ਵਾਲੇ ਜਿਹੜੇ ਪ੍ਰੋਡਕਟ ਹੁੰਦੇ ਆ, ਫੇਸ਼ੀਅਲ ਹੋ ਗਏ, ਕਰੀਮਾਂ ਹੋ ਗਈਆਂ, ਰੰਗ ਗੋਰਾ ਕਰਨ ਵਾਸਤੇ ਕਰੀਮਾਂ ਹੋ ਗਈਆਂ, ਪਿੰਪਲਸ ਦੀ ਦਵਾਈ ਹੋ ਗਈ, ਸਟੀਰੋਇਡ ਵੀ ਹੁੰਦੇ ਕਈ ਤਰ੍ਹਾਂ ਦੇ, ਤੇ ਉਹਨਾਂ ਦੇ ਜਿਹੜੇ ਬੈਡ ਇਫੈਕਟ, ਸਾਈਡ ਇਫੈਕਟਸ ਹੁੰਦੇ ਆ, ਉਹਦੇ ਕਰਕੇ ਵੀ ਚਿਹਰੇ ਦੇ ਉੱਤੇ ਜਿਹੜੀ ਸਕਿਨ, ਜਿਹੜੀ ਪੀਲ ਜਿਹੜੀ ਹੁੰਦੀ ਆ, ਉੱਪਰੀ ਜਿਹੜੀ ਹੁੰਦੀ ਸਕਿਨ, ਉਹ ਕਾਲੀ ਹੋਣੀ ਸ਼ੁਰੂ ਹੋ ਜਾਂਦੀ ਹੈ, ਦਾਗ ਧੱਬਿਆਂ ਦਾ ਰੂਪ ਧਾਰਨ ਕਰ ਲੈਂਦੀ ਹੈ। ਇਸ ਕਰਕੇ ਜਿਹੜੇ ਕੈਮੀਕਲਸ ਹੁੰਦੇ ਇੱਦਾਂ ਦੇ ਜਾਂ ਸਕਿਨ ਵਾਲੇ ਪ੍ਰੋਡਕਟ ਹੁੰਦੇ ਆ, ਉਹ ਯੂਜ਼ ਨਹੀਂ ਕਰਨੇ ਚਾਹੀਦੇ। ਨੰਬਰ 4 ਜਿਹੜੀ ਚੀਜ਼ ਹੁੰਦੀ ਆ ਤੁਹਾਡੇ ਚਿਹਰੇ 'ਤੇ ਦਾਗ ਧੱਬਿਆਂ ਰਿਸਪੌਂਸੀਬਲ, ਉਹ ਹੁੰਦੀ ਹੈ ਵੀ ਚਿਹਰਾ ਤੁਸੀਂ ਸਾਫ਼ ਨਹੀਂ ਕਰਦੇ ਹੈਗੇ। ਸਾਰਾ ਦਿਨ ਤੁਸੀਂ ਘੁੰਮ ਫਿਰ ਕੇ ਆਉਂਦੇ ਆ ਬਾਹਰ, ਧੂੜ ਮਿੱਟੀ 'ਚ ਪੋਲੂਸ਼ਨ ਹੁੰਦਾ ਆ, ਗੱਡੀਆਂ ਦਾ ਧੂੰਆਂ ਹੁੰਦਾ, ਕਾਰਖਾਨਿਆਂ ਦਾ ਧੂੰਆਂ ਹੁੰਦਾ, ਤੇ ਧੁੱਪ ਦੀ ਰੋਸ਼ਨੀ ਤੁਹਾਡੇ ਚਿਹਰੇ 'ਤੇ ਪੈਂਦੀ ਆ, ਤੇ ਘਰੇ ਆ ਕੇ ਤੁਸੀਂ ਇੱਦਾਂ ਹੀ ਫਿਰ ਅਗਰ ਲੇਟ ਜਾਂਦੇ ਆ, ਤੇ ਉਹਦੇ ਨਾਲ ਕੀ ਹੁੰਦਾ, ਜਿਹੜੇ ਸਕਿਨ ਦੇ ਪੋਰਸ ਹੁੰਦੇ ਬੰਦ ਹੋਣੇ ਸ਼ੁਰੂ ਹੋ ਜਾਂਦੇ ਆ, ਉਹਨਾਂ ਸਕਿਨ ਤੋਂ ਜਿਹੜਾ ਆਇਲ ਹੁੰਦਾ ਜਾਂ ਸਵੈਟ ਗਲੈਂਡਸ ਹੁੰਦੀਆਂ ਬੰਦ ਹੋਣੀਆਂ ਸ਼ੁਰੂ ਹੋ ਜਾਂਦੀਆਂ, ਤੇ ਜਿਹਦੇ ਨਾਲ ਦਾਗ ਧੱਬੇ ਜਿਹੜੇ ਚਿਹਰੇ 'ਤੇ ਸ਼ੁਰੂ ਹੋ ਜਾਂਦੇ ਪੈਣੇ। ਤੇ ਇਸ ਕਰਕੇ ਜਦੋਂ ਵੀ ਤੁਸੀਂ ਬਾਹਰੋਂ ਆਉਂਦੇ ਆ ਘਰ, ਤੇ ਆਪਣਾ ਜਿਹੜਾ ਫੇਸ ਹੈਗਾ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋਵੋ। ਨੇਚਰਲ ਜਿਹੜੇ ਫੇਸ ਵਾਸ਼ ਹੁੰਦਾ ਉਹ ਤੁਸੀਂ ਯੂਜ਼ ਕਰ ਸਕਦੇ ਆ।
ਤੇ ਜਿਹਦੇ ਨਾਲ ਤੁਹਾਡੀ ਜਿਹੜੀ ਸਕਿਨ ਆ ਉਹ ਇੱਕ ਤਰ੍ਹਾਂ ਕਲੀਨ ਹੋਣੀ ਸ਼ੁਰੂ ਹੋ ਜਾਂਦੀ ਤੇ ਦਾਗ ਧੱਬਿਆਂ ਤੋਂ ਵੀ ਬਚਾਅ। ਨੰਬਰ 5 ਜਿਹੜੀ ਗੱਲ ਹੁੰਦੀ, ਜਿਹੜੀ ਸਭ ਤੋਂ ਇੰਪੋਰਟੈਂਟ ਹੈਗੀ ਆ, ਵੀ ਜਿੱਦਾਂ ਦਾ ਤੁਸੀਂ ਖਾਂਦੇ ਪੀਂਦੇ ਆ ਉੱਦਾਂ ਦੇ ਤੁਹਾਡੇ ਚਿਹਰੇ ਤੇ ਦਿਖਦਾ। ਅਗਰ ਤੁਸੀਂ ਫਾਸਟ ਫੂਡ ਖਾਈ ਜਾਂਦੇ ਆ, ਤਲੀਆਂ ਚੀਜ਼ਾਂ ਖਾਈ ਜਾਂਦੇ, ਜ਼ਿਆਦਾ ਮਿੱਠਾ ਖਾਈ ਜਾਂਦੇ, ਉਹਦੇ ਨਾਲ ਕੀ ਹੁੰਦਾ, ਤੁਹਾਡੇ ਸਕਿਨ ਦੇ ਵਿੱਚ ਐਕਸੈਸ ਆਇਲ ਆਉਣਾ ਸ਼ੁਰੂ ਹੋ ਜਾਂਦਾ, ਤੁਹਾਡੀ ਜਿਹੜੀ ਸਕਿਨ ਹੈਗੀ ਇਨਫਲੇਮ ਹੋ ਜਾਂਦੀ ਆ, ਜਿਹਦੇ ਕਰਕੇ ਚਿਹਰੇ ਤੇ ਦਾਗ ਧੱਬੇ, ਛਾਈਆਂ, HyperPigmentation, blemishes ਦੀ ਪ੍ਰੋਬਲਮ ਹੋ ਜਾਂਦੀ ਆ। ਇਸ ਕਰਕੇ ਜਿਹੜਾ ਤੁਹਾਡਾ ਖਾਣਾ ਪੀਣਾ ਬਹੁਤ ਹੀ ਜ਼ਿਆਦਾ ਮੈਟਰ ਕਰਦਾ ਵੀ ਤੁਹਾਡੀ ਜਿਹੜੀ ਸਕਿਨ ਉਹ ਕਿੱਦਾਂ ਦੀ ਆ। ਤੇ ਇਹਦੇ ਵਾਸਤੇ ਤੁਸੀਂ ਪ੍ਰੋਪਰ ਪ੍ਰੋਟੀਨ ਡਾਈਟ ਲਓ, ਜਿਹਦੇ ਵਿੱਚ ਆਂਡੇ ਖਾ ਸਕਦੇ ਆ ਤੁਸੀਂ, ਪਨੀਰ ਖਾ ਸਕਦੇ ਆ ਤੇ ਲੋ ਫੈਟ ਮਿਲਕ ਖਾ ਸਕਦੇ ਆ। ਇਹਦੇ ਵਿੱਚ ਤੁਸੀਂ ਗ੍ਰੀਨ ਸਬਜ਼ੀਆਂ ਜ਼ਿਆਦਾ ਖਾਓ ਸੈਲਡ ਦੇ ਰੂਪ ਵਿੱਚ, ਫਰੂਟ ਜ਼ਿਆਦਾ ਖਾਓ। ਕਾਰਬੋਹਾਈਡਰੇਟਸ ਤੁਸੀਂ ਬਰਾਊਨ ਰਾਈਸ ਹੋ ਗਏ, ਰਾਈਸ ਹੋ ਗਏ ਤੇ ਸਿੰਪਲ ਜਿਹੜੀ ਰੋਟੀ ਉਹ ਖਾਓ। ਤੇ ਜਿਹੜਾ ਫਾਸਟ ਫੂਡ ਹੁੰਦਾ ਆ ਉਹਨੂੰ ਤੁਸੀਂ ਅਵੋਇਡ ਕਰੋ, ਕਦੀ ਕਦੀ ਖਾ ਸਕਦੇ ਆ। ਜਿਹੜਾ ਡੀਪ ਫਰਾਈਡ ਫੂਡ ਹੁੰਦਾ ਉਹਨੂੰ ਤੁਸੀਂ ਅਵੋਇਡ ਕਰੋ ਤੇ ਵੱਧ ਤੋਂ ਵੱਧ ਜਿਹੜਾ ਵਾਟਰ ਇਨਟੇਕ ਕਰੋ, ਘੱਟੋ ਘੱਟ 10-12 ਗਲਾਸ ਪਾਣੀ ਦੇ ਜ਼ਰੂਰ ਪੀਣੇ ਚਾਹੀਦੇ ਆ। ਫਾਈਬਰ ਬਾਡੀ ਨੂੰ ਦੇਣਾ ਚਾਹੀਦਾ ਆ। ਤੇ ਨਾਲ ਦੀ ਨਾਲ ਤੁਸੀਂ ਜਿਹੜੀ ਆਪਣੀ ਬਾਡੀ ਦਾ ਲਾਈਫ ਸਟਾਈਲ ਆ, ਮਤਲਬ ਫਿਜ਼ੀਕਲ ਐਕਟੀਵਿਟੀ ਕਰਨੀ ਹੈ ਤੇ ਰੈਸਟ ਵੀ ਪ੍ਰੋਪਰ ਦੇਣੀ ਹੈ, ਸਲੀਪ ਸੌਣਾ ਵੀ ਪ੍ਰੋਪਰਲੀ ਆ। ਅਗਰ ਤੁਸੀਂ ਘੱਟ ਸੌਂਦੇ ਆ ਫਿਰ ਵੀ ਜਿਹੜਾ ਹਾਰਮੋਨਲ ਇੰਬੈਲੈਂਸ ਹੋਣਾ ਸ਼ੁਰੂ ਹੋ ਜਾਂਦਾ ਤੇ ਬਾਡੀ ਨੂੰ ਪ੍ਰੋਪਰ ਰੈਸਟ ਨਾ ਹੋਣ ਕਰਕੇ ਤਾਂ ਵੀ ਤੁਹਾਡਾ ਜਿਹੜਾ ਚਿਹਰਾ ਖਰਾਬ ਹੋਣਾ ਸ਼ੁਰੂ ਹੋ। ਦੋਸਤੋ, ਇਹ ਸੀ ਕੁਝ ਕਾਰਨ ਜਿਨ੍ਹਾਂ ਕਰਕੇ ਤੁਹਾਡੇ ਚਿਹਰੇ ਦੇ ਦਾਗ ਧੱਬੇ, ਛਾਈਆਂ, ਬਲੈਮਿਸ਼ਸ ਹੋ ਜਾਂਦੀਆਂ ਤੇ ਇੱਕਦਮ ਹੀ ਨਹੀਂ ਪੈਂਦੀਆਂ ਹੈਗੀਆਂ, ਹੌਲੀ ਹੌਲੀ ਜਿਹੜੀ ਤੁਹਾਡੀਆਂ ਗਲਤ ਆਦਤਾਂ ਹੁੰਦੀਆਂ ਉਹਦੇ ਕਰਕੇ ਪੈਂਦੀਆਂ ਤੇ ਇਹਨਾਂ ਗਲਤੀਆਂ ਨੂੰ ਤੁਸੀਂ ਅਵੋਇਡ ਕਰਨਾ। ਤੇ ਦੋਸਤੋ, ਆਸ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ।